TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਚਾਕੀ ਔਰ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ ਔਰ ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਇਕੱਤਰ ਹੋਈਆਂ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਚੰਦਭਾਨ ਮਸਲੇ ਤੇ ਜੋ ਭਾਣਾ ਵਾਪਰਿਆ, ਜੋ ਘਟਨਾ ਹੋਈ ਆ, ਉਸ ਮੁੱਦੇ ਨੂੰ ਲੈ ਕੇ ਜਥੇਬੰਦੀਆਂ ਦੀਆਂ ਕੀ ਸਟੈਂਡ ਆ ਔਰ ਅੱਜ ਦੇ ਜਿਹੜਾ ਇਕੱਠ ਕੀਤਾ ਗਿਆ ਉਹਦਾ ਕੀ ਸਟੈਂਡ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਹਾਸ਼ੀਆ ਲੋਕ ਦਲ ਅਤੇ M&B 12.5% ਰਾਖਵਾਂਕਰਨ ਬਚਾਓ ਮੋਰਚੇ ਵੱਲੋਂ ਅੱਜ ਜਿਹੜੀ ਇੱਥੇ ਇਕੱਤਰਤਾ ਹੈ ਚੰਦਭਾਨ ਦੇ ਮਸਲੇ ਦੇ ਉੱਤੇ, ਉਹਦੇ ਉੱਤੇ ਅੱਜ ਆਪਾਂ ਇਕੱਤਰ ਹੋਏ ਆ। ਸਾਰੇ ਜਿਹੜੀ ਆ ਸੰਗਤਾਂ ਨੇ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਅੱਜ ਚੱਲ ਕੇ ਆਈਆਂ। ਵੇਖੋ, ਜਿਹੜੀ ਇਹ ਘਟਨਾ ਦਾ ਵਾਪਰਨਾ ਹੈ, ਪਿਛਲੇ ਦਿਨਾਂ ਦੌਰਾਨ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਕਿ ਅੰਮ੍ਰਿਤਸਰ ਦੇ ਵਿੱਚ ਘਟਨਾ ਦਾ ਵਾਪਰਨਾ, 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਜੋ ਮੂਰਤੀ ਹੈ ਉਹਦਾ ਨਿਰਾਦਰ ਹੋਣਾ, ਉਸ ਤੋਂ ਪਹਿਲਾਂ ਮਾਲਵੇ ਦੇ ਵਿੱਚ ਪਿੰਡਾਂ ਦੇ ਵਿੱਚ ਤਕਰੀਬਨ ਅੱਠ ਘਰਾਂ ਨੂੰ ਸਾੜੇ ਜਾਣ ਦਾ ਜੋ ਦੁਖਾਂਤ ਵਾਪਰਦਾ, ਉਹ ਬਹੁਤ ਹੀ ਮੰਦਭਾਗਾ। ਤੇ ਉਸ ਤੋਂ ਮੇਰੀ ਖਿਆਲ ਜਿਹੜੀ ਮਾੜੀ ਘਟਨਾ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਹੋਂਦ ਦੇ ਵਿੱਚ, ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਜਿਹੜੇ ਕੁਝ ਧਨਾਢ ਵਿਅਕਤੀ ਨੇ, ਉਹ ਗੋਲੀਆਂ ਚਲਾ ਰਹੇ ਨੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਜਿਹੜਾ ਪ੍ਰੋਟੈਕਟ ਕਰਦਾ ਨਜ਼ਰ ਆ ਰਿਹਾ। ਤੇ ਇਹ ਸਾਨੂੰ ਇਹ ਗੱਲ ਲੱਗਦੀ ਆ ਵੀ ਜਿਹੜਾ ਮਾਤੜ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਇਹਨਾਂ ਨੂੰ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਜਿਹੜੇ ਧਨਾਢ ਲੋਕ ਨੇ, ਜਿਨ੍ਹਾਂ ਦੀ ਧੌਣ ਦੇ ਉੱਤੇ ਜਾਤ ਹੰਕਾਰੀ ਹੋਣ ਦਾ ਜਿਹੜਾ ਕਿੱਲਾ ਜਿਹੜਾ ਉਹਨਾਂ ਦੀ ਠੁਕਿਆ ਹੋਇਆ, ਉਹ ਲੋਕ ਇਹ ਗੱਲ ਚਾਹੁੰਦੇ ਨੇ ਕਿ ਜਿਹੜਾ ਮਾਤੜ ਲੋਕ ਨੇ, ਜੇਕਰ ਇਹਨਾਂ ਨੂੰ ਮਾੜੀ ਮੋਟੀ ਕਿਸੇ ਸੰਵਿਧਾਨਿਕ ਤਰੀਕੇ ਦੇ ਨਾਲ ਵੀ ਕੋਈ ਸ਼ਕਤੀ ਜਿਹੜੀ ਪ੍ਰਾਪਤ ਹੁੰਦੀ ਆ, ਤਾਂ ਉਹਨਾਂ ਨੂੰ ਉਹ ਸ਼ਕਤੀ ਨੂੰ ਵਰਤਣ ਦੀ ਜਿਹੜੀ ਉਹ ਆਗਿਆ ਨਹੀਂ ਹੋਣੀ ਚਾਹੀਦੀ। ਉਹ ਇਸ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਅੱਜ ਸਾਰੀਆਂ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਅਸੀਂ ਜਿਹੜੀ ਆ ਹਾਸ਼ੀਆ ਲੋਕ ਦਲ ਵੱਲੋਂ ਅਤੇ M&B ਵੱਲੋਂ ਇਸ ਗੱਲ ਲਈ, ਇਸ ਵਾਸਤੇ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਜਿਹੜੀ ਉਹਨਾਂ ਲੋਕਾਂ ਦੀ, ਉਹਨਾਂ ਧਨਾਢ ਲੋਕਾਂ ਦੀ, ਉਹਨਾਂ ਦੇ ਉੱਤੇ ਪਰਚੇ ਵੀ ਹੋਣੇ ਚਾਹੀਦੇ ਆ। ਉਹਨਾਂ ਦੇ ਉੱਤੇ ਕਾਤਲਾਨਾ ਜੋ ਹਮਲਾ ਕੀਤਾ ਗਿਆ, ਇਹ ਵੀ ਪਰਚੇ ਹੋਣੇ ਚਾਹੀਦੇ ਆ। ਜਿਹੜੇ ਉਹਨਾਂ ਹਥਿਆਰ ਵਿਖਾ ਕੇ ਲੋਕਾਂ ਨੂੰ ਡਰਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ, ਉਹ ਵੀ ਪਰਚੇ ਦਰਜ ਹੋਣੇ ਚਾਹੀਦੇ ਆ। ਤੇ ਇੱਥੋਂ ਦੇ ਜਿਹੜੇ ਲੋਕ ਨੇ, 91 ਲੋਕਾਂ ਦੇ ਉੱਤੇ ਜਿਹੜੀ FIR ਦਰਜ ਹੋਈ ਆ, ਉਹ ਜਿਹੜੀ ਆ ਉਹ ਬਿਲਕੁਲ ਜਿਹੜਾ ਉਹਨੂੰ ਖਤਮ ਕਰ ਦੇਣਾ ਚਾਹੀਦਾ। ਤੇ ਪੁਲਿਸ ਪ੍ਰਸ਼ਾਸਨ ਦੇ ਉਹ ਲੋਕ ਜਿਹੜੇ ਇਸ ਘਟਨਾ ਦੇ ਵਿੱਚ ਜ਼ਿੰਮੇਵਾਰ ਨੇ, ਅਸੀਂ ਇਹ ਗੱਲ ਚਾਹੁੰਦੇ ਹਾਂ ਵੀ CBI ਘੱਟੋ ਘੱਟ ਇਸ ਮਾਮਲੇ ਦੀ ਜਾਂਚ ਕਰੇ ਤੇ ਜਾਂਚ ਕਰਕੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਲੋਕ ਜਾਂ ਪ੍ਰਸ਼ਾਸਨ ਇਹਦੇ ਵਿੱਚ ਇਨਵਾਲਵ ਆ, ਗਰੀਬ ਲੋਕਾਂ ਨੂੰ ਕੁੱਟਣ ਵਾਸਤੇ ਜਿਨ੍ਹਾਂ ਲੋਕਾਂ ਨੇ ਜਾਂ ਕੁਟਾਉਣ ਵਾਸਤੇ ਜਿਨ੍ਹਾਂ ਲੋਕਾਂ ਨੇ ਆਪਣਾ ਰੋਲ ਜਿਹੜਾ ਨਿਭਾਇਆ, ਉਹਨਾਂ ਦੇ ਉੱਤੇ ਜਿਹੜੀ ਆ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ। ਜੇਕਰ ਇਸ ਤਰ੍ਹਾਂ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਜਿਹੜੇ ਆ ਤਿੱਖੇ ਵੀ ਹੋਣਗੇ ਤੇ ਇਸ ਤੋਂ ਭਖਵੇਂ ਰੂਪ ਦੇ ਵਿੱਚ ਵੀ ਹੋ ਸਕਦੇ ਆ। ਤੇ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਕੀ ਪੂਰੇ ਇੰਡੀਆ ਦੇ ਨਾਲ ਨਾਲ ਪੂਰੇ ਇੰਟਰਨੈਸ਼ਨਲ ਪੁਆਇੰਟ ਆਫ View ਤੇ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਨੇ, ਇਸ ਗੱਲ ਦਾ ਵਿਰੋਧ ਵੀ ਜਿਹੜਾ ਦਰਸਾ ਰਹੇ ਨੇ, ਦਰਜ ਕਰਾ ਰਹੇ ਨੇ, ਉਹ ਵੀ ਇਹਨਾਂ ਜਿਹੜੇ ਚੱਲ ਰਹੇ ਸੰਘਰਸ਼ ਨੇ ਉਹਨਾਂ ਇਹਦਾ ਵਿੱਚ ਸ਼ਾਮਲ ਹੋਣਗੇ। ਸੋ ਅਸੀਂ ਮੰਗ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਵੀ ਮਾਨ ਸਾਹਿਬ, ਤੁਸੀਂ ਤਾਂ ਆਮ ਲੋਕਾਂ ਦੀ ਸਰਕਾਰ ਕਿਹਾ ਸੀਗਾ, ਤੇ ਆਮ ਲੋਕਾਂ ਨੂੰ ਜਿਸ ਤਰ੍ਹਾਂ ਇੱਥੇ ਪੰਜਾਬ ਦੇ ਵਿੱਚ ਹੁਣ ਕੁੱਟਿਆ ਤੇ ਨੱਪਿਆ ਜਾ ਰਿਹਾ, ਉਹਨਾਂ ਦੇ ਉੱਤੇ ਪਰਚੇ ਜਿਹੜੇ ਰਜਿਸਟਰਡ ਕੀਤੇ ਜਾ ਰਹੇ ਧਨਾਢ ਲੋਕਾਂ ਦੀ ਸ਼ਹਿ ਦੇ ਉੱਤੇ, ਤਾਂ ਫਿਰ ਤੁਸੀਂ ਜਿਹੜਾ ਇਸ ਵੇਲੇ ਕਿੱਥੇ ਜੇ? ਇਸ ਲਈ ਮੈਨੂੰ ਲੱਗਦਾ ਕਿ ਮਾਨ ਸਰਕਾਰ ਨੂੰ ਇਹ ਚਾਹੀਦਾ ਵੀ ਇਹਦੇ ਨਾਲ ਨਾਲ ਜਿੱਥੇ ਪੁਲਿਸ ਪ੍ਰਸ਼ਾਸਨ ਤੇ ਜਿੱਥੇ ਇੱਥੋਂ ਦੇ ਵੱਡੇ ਅਫਸਰ ਵੀ ਉੱਥੇ ਦਿਖਾਈ ਦੇ ਰਹੇ ਨੇ ਵੀ ਅਸੀਂ ਜਿਹੜੇ ਲੋਕਾਂ ਨੇ ਜਿਹੜਾ ਕੀਤਾ ਪਥਰਾਵ ਕੀਤਾ ਉਹਨਾਂ ਨੂੰ ਫੜਾਂਗੇ, ਵੀ ਪਥਰਾਵ ਹੋਇਆ ਕਿਉਂ, ਇਹ ਗੱਲ ਵੱਲ ਤੇ ਆਉਂਦੇ ਨਹੀਂ ਵੀ ਜਿਸ ਕਾਰਨ ਕਰਕੇ ਪਥਰਾਵ ਹੋਇਆ ਤੇ ਜਿਨ੍ਹਾਂ ਲੋਕਾਂ ਦੀ ਵਜ੍ਹਾ ਕਰਕੇ ਹੋਇਆ ਉਹਨਾਂ ਲੋਕਾਂ ਦੇ ਉੱਤੇ ਕੀ ਜਿਹੜਾ ਕੀਤਾ ਗਿਆ। ਸੋ ਇਹ ਗੱਲ ਜਿਹੜੀ ਸਾਹਮਣੇ ਆਉਣੀ ਚਾਹੀਦੀ ਆ। ਅਸੀਂ ਜਿਹੜੀ ਅੱਜ ਤੁਹਾਡਾ ਮਚਾਕੀ ਸਾਹਿਬ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੀਡੀਆ ਰਾਹੀਂ ਜਿਹੜੀ ਸਾਡੀ ਗੱਲ ਆ, ਆਮ ਲੋਕਾਂ ਦੀ ਗੱਲ ਆ, ਗਰੀਬ ਗੁਰਬੇ ਲੋਕਾਂ ਦੀ ਗੱਲ ਆ, ਜਿਨ੍ਹਾਂ ਨੇ ਲੋਕਾਂ ਦੀ, ਆਮ ਲੋਕਾਂ ਦੀ ਗੱਲ ਨੂੰ ਸਾਹਮਣੇ ਲਿਆਂਦਾ ਹੈ। ਇਹ ਨਹੀਂ ਜਿਹੜੀ ਮੇਰੀ ਬੇਨਤੀ ਆ ਕਿ ਇਹਨਾਂ ਤੇ ਜਿਹੜਾ ਲੋਕ ਆ ਜਿਨ੍ਹਾਂ ਨੂੰ ਨਜਾਇਜ਼ ਜਿਹੜਾ ਫੜ ਕੇ ਅੰਦਰ ਦਿੱਤਾ ਗਿਆ, ਜਿਨ੍ਹਾਂ ਦੇ ਉੱਤੇ FIR ਕੱਟੀ ਗਈ, ਉਹ FIR ਜਿਹੜੀ ਆ ਖਾਰਜ ਹੋਣੀ ਚਾਹੀਦੀ ਆ ਤੇ ਜਿਹੜੇ ਜ਼ਿੰਮੇਵਾਰ ਲੋਕ ਪ੍ਰਸ਼ਾਸਨ ਸਮੇਤ ਉਹਨਾਂ ਤੇ ਜਿਹੜੀ ਆ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅੱਛਾ ਸਰ, ਸਾਡੇ ਚੈਨਲ ਵੱਲੋਂ ਕੁਲਦੀਪ ਦੇ ਘਰ ਦੇ ਵਿੱਚ ਵਿਜ਼ਿਟ ਕੀਤਾ ਗਿਆ, ਉਹਨਾਂ ਦੇ ਘਰ ਦੇ ਅੰਦਰਲਾ ਜਿਹੜਾ ਮੰਜ਼ਰ ਆ ਉਹ ਦਿਖਾਇਆ ਗਿਆ। ਉੱਥੇ LED, ਉਸ ਦੇ ਘਰ ਵਿੱਚ ਖੜੀ ਕਾਰ, ਗੈਸ ਸਿਲੰਡਰ ਤੱਕ ਚੋਰੀ ਹੋ ਗਏ, DVR ਤੱਕ ਚੋਰੀ ਹੋ ਗਏ, ਹਰ ਚੀਜ਼ ਭੰਨਤੀ, ਕੋਈ ਐਸੀ ਵਸਤ ਨਹੀਂ ਜਿਹੜੀ ਭੱਜੀ ਨਾ ਹੋਵੇ। ਕੀ LED, ਕਾਰ ਇਹਨੇ ਵੀ ਕੋਈ ਇਸ ਹੱਕ ਦੇ ਵਿੱਚ ਕੋਈ ਜਾਂ ਵਿਰੋਧ ਕੀਤਾ ਜਾਂ ਪ੍ਰਦਰਸ਼ਨ ਕੀਤਾ ਸੀ?
ਉਹ ਗੱਲ ਇਸ ਤਰ੍ਹਾਂ ਵਾ ਕਿ ਮੇਰੇ ਖਿਆਲ ਦੇ ਨਾਲ ਨਾ ਉਹ ਜਿਹੜਾ ਬੰਦਾ ਵਾ, ਨਾਂ ਨਹੀਂ ਪਤਾ ਉਹਨਾਂ ਨੂੰ ਧਨਾੜ ਦਾ, ਗਮਦੂਰ।
ਗਮਦੂਰ ਸਿੰਘ ਕਹਿੰਦੇ ਆ ਜੀ। ਗਮਦੂਰ ਸਿੰਘ।
ਗਮਦੂਰ ਸਿੰਘ ਜਿਹੜਾ ਹੈ ਉਹ ਮੇਰੇ ਖਿਆਲ ਦੇ ਨਾਲ ਚਕਨਾਚੂਰ ਹੋਇਆ ਪਿਆ। ਉਹਦੇ ਬੋਲਾਂ ਦੇ ਵਿੱਚੋਂ ਹੰਕਾਰ ਝਲਕਦਾ। ਉਹ ਕਹਿੰਦਾ ਕਿ ਮੇਰੇ ਘਰ ਦੇ ਸ਼ੀਸ਼ੇ ਤੋੜੇ ਆ। ਉਹ ਮਤਲਬ ਤੇਰੇ ਤੇ ਘਰ ਦੇ ਸ਼ੀਸ਼ੇ ਤੋੜਨਗੇ ਜਦੋਂ ਤੂੰ ਲੋਕਾਂ ਤੇ ਗੋਲੀਆਂ ਚਲਾਏਂਗਾ ਤੇ ਅਗਲਿਆਂ ਤੇ ਵੱਟੇ ਮਾਰਨੇ ਨਾ ਭਾਈ। ਤੇਰੇ ਕੋਲ ਬੰਦੂਕਾਂ ਵਾ, ਗਰੀਬਾਂ ਦੇ ਕੋਲ ਵੱਟੇ ਆ। ਹੈਂ, ਤੇ ਇਸ ਤੋਂ ਉੱਪਰ ਵੀ ਜੇ ਤੱਕ ਗਰੀਬਾਂ ਦੇ ਫਿਰ ਨਾਲ ਰੱਬ ਹੁੰਦਾ ਵਾ, ਜਦੋਂ ਉਹਦਾ ਵੱਟਾ ਵੱਜਣਾ ਨਾ ਤੇ ਤੇਰੇ ਵਰਗਿਆਂ ਦੇ ਸ਼ੈਲਰ ਵੀ ਚਕਨਾਚੂਰ ਹੋ ਜਾਣੇ ਆ ਤੇ ਤੇਰੇ ਵਰਗਿਆਂ ਦਾ ਗਰੂਰ ਵੀ ਭੱਜ ਜਾਣਾ। ਨੰਬਰ 2, ਇਹ ਕੰਮ ਉਹਦੇ ਕਰਵਾਇਆ ਗਿਆ ਹੈ। ਹਾਂਜੀ, ਉਹਦੇ ਗੁੰਡਿਆਂ ਵੱਲੋਂ ਕੀਤਾ ਗਿਆ ਕਿ ਜੇ ਇਹਨੇ ਮੇਰਾ ਇੱਕ ਸ਼ੀਸ਼ਾ ਤੋੜਤਾ ਹੋਊਗਾ ਤਾਂ ਇਹਨਾਂ ਦੇ ਇਕੱਠਿਆਂ ਲੋਕਾਂ ਨੇ ਤਾਂ ਘਰ ਤਬਾਹ ਕਰ ਦਿੱਤਾ ਸਾਰਾ ਕੁਛ। ਹੁਣ ਪ੍ਰਸ਼ਾਸਨ ਕਹਿੰਦਾ ਉਹਦੀ ਭਰਪਾਈ ਕਰੂਗਾ। ਹਾਂਜੀ, ਕੋਈ ਜਿਹੜੇ ਬੰਦੇ ਵੀ ਇਨਵੋਲਵ ਉਹ ਕਰਨਗੇ, ਉਹ ਹਰਜਾਨਾ ਭਰਨਗੇ, ਪਰ ਜਿਨ੍ਹਾਂ ਗਰੀਬ ਲੋਕਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮਾਵਾਂ ਨੂੰ, ਨੌਜਵਾਨਾਂ ਨੂੰ 5-6 ਦਿਨ ਜੇਲ੍ਹ 'ਚ ਰਹਿਣਾ ਪਿਆ ਬਿਨਾਂ ਕਿਸੇ ਕਾਰਨ ਤੋਂ, ਉਹਦੀ ਭਰਪਾਈ ਕੌਣ ਕਰੇਗਾ? ਉਹਨਾਂ ਦੇ ਚੱਡੇ ਤੱਕ ਪਾੜੇ ਗਏ ਆ, ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਆ, ਮਾਵਾਂ ਦੇ ਕੱਪੜੇ ਪਾੜੇ ਗਏ ਆ, ਉਹਨਾਂ ਨੂੰ ਬੇਪਤ ਕੀਤਾ ਗਿਆ ਵਾ, ਉਹਨਾਂ ਦੀ ਭਰਪਾਈ ਕੌਣ ਕਰੇਗਾ? ਪ੍ਰਸ਼ਾਸਨ ਸਰਾਸਰ ਉਹਨਾਂ ਦੇ ਨਾਲ, ਪ੍ਰਸ਼ਾਸਨ ਇੱਕ ਮਤਲਬ ਮੈਂ ਕਹਿਣਾ ਕੋਈ ਬਹੁਤ ਵੱਡਾ ਨਾ ਦੱਲਾ ਬਣ ਕੇ ਰਹਿ ਗਿਆ ਇਹਨਾਂ ਲੋਕਾਂ ਦਾ। ਅੱਜ ਭਗਵੰਤ ਮਾਨ ਦੀ ਔਕਾਤ ਲੋਕਾਂ ਨੂੰ ਪਤਾ ਲੱਗ ਗਈ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵਾਂ ਕਿ ਸੱਜਣਾ, ਸਟੇਜ ਤੇ ਸਟੇਟ ਦੋਵਾਂ ਦਾ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ, ਤੇਰੇ ਕੋਲ ਦੋਵੇਂ ਨਹੀਂ ਸੰਭਾਲੀਆਂ ਜਾਣੀਆਂ। ਅੱਜ ਤੂੰ ਇਹ ਕਿੱਤਾ ਛੱਡ ਕੇ ਦੁਬਾਰਾ ਫੇਰ ਕਿਤੇ ਸਟੇਜ ਵਾਲੇ ਬੰਨੇ ਆਉਂਦਾ ਨਾ, ਚੁਟਕਲਿਆਂ ਵਾਲੇ ਬੰਨੇ, ਤੇ ਤੇਰੀਆਂ ਅੱਗੇ ਤੇ ਕਿਸ਼ਤਾਂ ਚਾਰ ਵਿਕ ਜਾਂਦੀਆਂ ਸੀ। ਹੁਣ ਮੇਰੇ ਖਿਆਲ ਨਾਲ ਲੋਕਾਂ ਨੇ ਤੇਰੇ ਚੁਟਕਲੇ ਵੀ ਨਹੀਂ ਸੁਣਿਆ ਕਰਨੇ ਵੀ ਕੀ ਪਤਾ ਮਾਮਾ ਇਹ ਵੀ ਝੂਠ ਨਹੀਂ ਕਿਤੇ ਮਾਰਦਾ। ਇਹ ਵੀ ਸੱਚ ਆ। ਦਿੱਲੀ ਦੇ ਵਿੱਚ ਜੋ ਹੋਇਆ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਇਹਨੂੰ ਅੱਜ ਇਹ ਵੀ ਡੁੱਲੇ ਬੇੜਾਂ ਦਾ ਕੁਝ ਨਹੀਂ ਵਿਗੜਿਆ। ਜੇ ਸਾਡਾ ਸਮਾਜ ਕਿਸੇ ਨੂੰ ਸਿਰ ਤੇ ਚਾੜ੍ਹਨਾ ਜਾਣਦਾ ਨਾ, ਤਾਂ ਸਿਰ ਤੋਂ ਲਾਹੁਣ ਲੱਗਾ ਮਿੰਟ ਦੋ ਲਾਉਂਦਾ। ਇਸ ਕਰਕੇ ਇੱਥੇ ਅੱਜ ਆਏ ਆ, ਅਸੀਂ ਕਿਸੇ ਜਥੇਬੰਦੀ ਦੀ ਸਪੋਰਟ 'ਚ ਨਹੀਂ ਆਏ। ਅਸੀਂ ਆਪਣੇ ਸਮਾਜ ਨਾਲ ਜਿਹੜਾ ਧੱਕਾ ਹੋ ਰਿਹਾ ਨਾ, ਉਹ ਚਾਹੇ ਪੰਜਾਬ 'ਚ ਕਿਸੇ ਲੈਵਲ ਤੇ ਵੀ ਹੋਵੇ, ਇਹ ਜਥੇਬੰਦੀਆਂ ਭੈਣ ਭਰਾ ਸਾਰੇ ਪਹੁੰਚੇ ਆ ਇੱਥੇ। ਮੈਂ ਮਾਫ ਕਰਨਾ, ਕੁਝ ਵੇਖਣ 'ਚ ਚੀਜ਼ਾਂ ਜਿਹੜੀਆਂ ਮੈਨੂੰ ਆਈਆਂ ਉਹ ਨਹੀਂ ਚੰਗੀਆਂ ਲੱਗੀਆਂ। ਉਹ ਇਹ ਕਰਕੇ ਆ ਕਿ ਯਾਰ ਦੇਖੋ, ਕੋਈ ਭੈਣ ਭਰਾ, ਆਹ ਭਾਈ ਸਾਹਿਬ ਆਏ ਨੇ, ਆਹ ਆਏ ਨੇ, ਇਹ ਆਏ ਨੇ, ਉਹ ਦੂਰੋਂ ਚੱਲ ਕੇ ਆਏ ਨੇ। ਤੁਹਾਡੇ ਮੇਰੇ ਕੋਲ 8:30 ਤੁਹਾਨੂੰ ਸਾਡਾ ਫੋਨ ਆ ਗਿਆ ਸੀ, ਪਰ ਇੱਥੇ ਹਰੇਕ ਬੰਦਾ ਜੇ ਕੁਝ ਲੈ ਕੇ ਆਇਆ ਤਾਂ ਦਰਦ ਲੈ ਕੇ ਆਇਆ, ਉਹਨੂੰ ਜ਼ਾਹਰ ਕਰਨ ਦਾ ਵੀ ਜਿਹੜਾ ਵਾ ਉਹ ਮੌਕਾ ਮਿਲਣਾ ਚਾਹੀਦਾ ਹਰੇਕ ਨੂੰ। ਇੱਥੇ ਮੇਰੇ ਖਿਆਲ ਦੇ ਨਾਲ ਜੇ ਕਮ ਸੇ ਕਮ ਅਸੀਂ ਆਪਣੀਆਂ ਗੱਲਾਂ ਨਾ ਕਰਾਂਗੇ ਤੇ ਪ੍ਰਸ਼ਾਸਨ ਤੱਕ ਸਾਡੀਆਂ ਗੱਲਾਂ ਕਿਵੇਂ ਪਹੁੰਚਣਗੀਆਂ? ਦੂਜੀ ਚੀਜ਼ ਇਹ ਆ ਭਾਈ ਸਾਹਿਬ, ਮੁੱਕਦੀ ਗੱਲ ਇਹ ਆ, ਤਗੜੇ ਹੋ ਜਾਓ। ਇਹ ਜ਼ੁਲਮ ਦਾ ਇੰਤਹਾ ਜਿਹੜਾ ਸ਼ੁਰੂ ਹੋਇਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੇ ਗੋਲੀਆਂ, ਡਾਂਗਾਂ, ਮੈਂ ਕਹਿੰਦਾ ਤੋਪਾਂ ਵੀ ਚਲਾਉਣਗੇ। ਕਾਰਨ ਪਤਾ ਕੀ ਹੈ? ਕਿਉਂਕਿ ਤੁਸੀਂ ਹੁਣ ਐਜੂਕੇਸ਼ਨ ਹੋ ਗਏ, ਤੁਹਾਨੂੰ ਪਤਾ ਲੱਗ ਗਿਆ ਕਿ ਅਸੀਂ ਸੰਵਿਧਾਨ ਨੂੰ ਲੈ ਕੇ ਉਹ ਮੰਜ਼ਿਲ ਤੱਕ ਕਿਵੇਂ ਪਹੁੰਚਣਾ। ਅੱਜ ਬਾਬਾ ਜੀ ਦੇ ਨਾਂ ਦੇ ਉੱਪਰ ਜੈਕਾਰਿਆਂ ਦੇ ਵਿੱਚ ਉਲਝ ਕੇ ਰਹਿ ਗਏ ਕਈ ਲੋਕ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਿਰਫ ਅਸੀਂ ਜੈਕਾਰੇ ਨਹੀਂ ਲਾਉਣੇ, ਅਸੀਂ ਕੁਰਸੀਆਂ ਮੱਲਣੀਆਂ, ਅਸੀਂ ਪਾਰਲੀਮੈਂਟ 'ਚ ਵੀ ਬਹਿਣਾ। ਹਾਂਜੀ, ਅਸੀਂ ਉੱਪਰ ਜਾ ਕੇ ਦਿੱਲੀ 'ਚ ਜਿਹੜੀਆਂ ਕਮਿਸ਼ਨਾਂ ਉਹਨਾਂ ਦੇ ਉੱਪਰ ਵੀ ਆਪਾਂ ਬੈਠਣਾ ਵਾ, ਸਾਡੇ ਭੈਣ ਭਰਾ ਬੈਠਣਗੇ। ਜਿੱਦਣ ਤੁਸੀਂ ਮੇਰੇ ਵੀਰ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਗਏ ਨਾ, ਜ਼ੁਲਮ ਉਦਣ ਹੋਣਾ। ਪਰ
ਸੌਰੀ, ਮੈਂ ਸਰ ਤੁਹਾਡੀ ਗੱਲ ਕੱਟਦਾ ਕਿ 40% ਆਬਾਦੀ ਹੈ SC ਸਮਾਜ ਦੀ, ਪਰ ਜੇਕਰ ਰਾਜਨੀਤਿਕ ਪੱਖੋਂ ਦੇਖੀਏ ਤਾਂ ਉਹਦੇ ਵਿੱਚ ਜ਼ੀਰੋ ਹੈ, ਅਜਿਹਾ ਕਿਉਂ ਆ ਗਿਆ?
ਉਹਦਾ ਕਾਰਨ ਪਤਾ ਕੀ ਆ? ਕਿਉਂਕਿ ਸਾਨੂੰ ਨਾ ਵੱਖ-ਵੱਖ ਡੰਡਿਆਂ ਦੇ ਵਿੱਚ ਵੱਖ-ਵੱਖ ਝੰਡੇ ਫੜਾ ਕੇ ਸਾਡੇ ਕੋਠਿਆਂ ਤੇ ਲਵਾ ਦਿੰਦੇ ਆ। ਅਸੀਂ ਝੰਡਿਆਂ ਡੰਡਿਆਂ ਵਿੱਚ ਉਲਝ ਕੇ ਬੈਠੇ ਹੋਏ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਨਾ ਕਿ ਜਿਨ੍ਹਾਂ ਦੇ ਝੰਡਿਆਂ ਕਰਕੇ ਅਸੀਂ ਲੜ ਰਹੇ ਆ, ਕੱਲ੍ਹ ਨੂੰ ਇਹ ਡੰਡੇ ਕੱਢ ਕੇ ਉਹੀ ਸਾਡੇ ਤੇ ਵਰ੍ਹਨੇ ਆ।
ਕਿ ਇਨ ਫਿਊਚਰ ਇਹ ਇੱਕ ਝੰਡਾ ਇੱਕ ਡੰਡਾ ਹੋ ਸਕਦਾ?
ਦੇਖੋ, ਮੇਰੀ ਤਾਂ ਇਹੀ ਕੌਮ ਨੂੰ ਬੇਨਤੀ ਆ ਕਿ ਭਾਈ ਡੰਡਾ ਤਾਂ ਸਾਡਾ ਪਹਿਲਾਂ ਹੀ ਬੜਾ ਮਜ਼ਬੂਤ ਆ, ਜਿਹੜਾ ਮਰਜ਼ੀ ਅਜ਼ਮਾ ਕੇ ਵੇਖ ਲਿਓ, ਹਨਾ, ਲੋੜ ਪੈ ਜਾਂਦੀ, ਅਸੀਂ ਦੱਸ ਦਿੰਦੇ ਹੁੰਦੇ ਵੀ ਡੰਡਾ ਸਾਡਾ ਮਜ਼ਬੂਤ ਆ। ਜੀ। ਇਹਦੇ 'ਚ ਝੰਡਾ ਇੱਕ ਹੋਣਾ ਚਾਹੀਦਾ, ਉਹ ਆਪਣੇ ਸਮਾਜ ਦਾ ਹੋਣਾ ਚਾਹੀਦਾ। SC, OBC ਜਿੰਨੇ ਵੀ ਸਾਡੇ ਸਮਾਜ ਆ ਨਾ, ਇਹ ਵੱਖ-ਵੱਖ ਮਤਲਬ ਪਾਰੇ ਵਾਂਗੂ ਇੱਕ ਤਾਕਤ ਆ ਸਾਡੀ। ਤੇ ਜਿਹੜਾ ਪਾਰਾ ਅੰਦਰ ਜਾਂਦਾ ਨਾ, ਪਤਾ ਉਹਨੂੰ ਹੁੰਦਾ ਵੀ ਚੀਜ਼ ਕੀ ਹੈ। SC ਸਮਾਜ ਇਹ ਪਾਰਾ ਵਾ, ਜਿੱਦਣ ਕਿਸੇ ਦੇ ਅੰਦਰ ਜਾਂਦਾ ਨਾ ਵੈਰੀ ਦੇ, ਇਹਨੂੰ ਪਤਾ ਲੱਗ ਜਾਂਦਾ, ਨਾ ਤੇ ਇਹਨੂੰ ਮਰਨ ਦਿੰਦਾ, ਨਾ ਉਹਨੂੰ ਫਿਰ ਜੀਣ ਨਹੀਂ ਦਿੰਦਾ। ਪਰ ਇਹ ਪਾਰਾ ਅੱਜ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਵੰਡਿਆ ਹੋਇਆ, ਵੱਖ-ਵੱਖ ਜੈਕਾਰਿਆਂ ਦੇ ਵਿੱਚ ਵੰਡਿਆ ਹੋਇਆ। ਇਹ ਉਹਨਾਂ ਦੀ ਸੋਚ ਆ, ਉਹਨਾਂ ਨੂੰ ਪਤਾ ਵਾ ਵੀ ਪੜ੍ਹੋ ਤੇ ਰਾਜ ਕਰੋ, ਪਹਿਲੇ ਦਿਨ ਤੋਂ ਕਰਦੇ ਆ ਰਹੇ ਨੇ। ਇਸ ਕਰਕੇ ਮੈਂ ਅੱਜ ਵੀ ਕਹਿੰਦਾ, ਤੁਸੀਂ ਆਪਦੀ ਪਾਰਟੀ ਬਣਾਓ। ਧਾਰਮਿਕ ਲੈਵਲ ਤੇ ਵੀ ਮਿੱਤਰਾ ਸਾਡੀ ਬਹੁਤ ਵੱਡੀ ਕੁਰਬਾਨੀ ਆ, ਉੱਥੇ ਵੀ ਸਾਡੀ ਜਿਹੜੀ ਆ ਪਹੁੰਚ ਜ਼ੀਰੋ ਆ।
ਰਾਜਨੀਤਿਕ ਤੌਰ ਦੇ ਉੱਪਰ ਵੀ ਸਾਡੀ ਪਹੁੰਚ ਬਹੁਤ ਵੱਡੀ ਹੈ, ਪਰ ਉੱਥੇ ਪਹੁੰਚ ਸਾਡੀ ਜ਼ੀਰੋ ਆ। ਜਿੱਦਣ ਅਸੀਂ ਇੱਕ ਹੋ ਗਏ, ਆਪਾਂ ਆਪਣੀ ਪਾਰਟੀ ਬਣਾ ਲਈਏ। ਮੈਂ ਪਹਿਲਾਂ ਵੀ ਕਿਹਾ ਸੀ ਮਿੱਤਰ ਪਿਆਰੇ ਕਿ ਜਿਨ੍ਹਾਂ ਦੀਆਂ ਤੁਸੀਂ ਪੈਂਦਾਂ ਤੇ ਜਾ ਕੇ ਬਹਿੰਦੇ ਸੀ, ਉਹਨਾਂ ਨੂੰ ਗਵਾਰਾ ਨਹੀਂ ਆ ਕਿ ਤੁਸੀਂ ਉਹਨਾਂ ਦੇ ਸਿਰਹਾਣੇ ਤੇ ਜਾ ਕੇ ਬੈਠੋ। ਇਹ ਕੌੜਾ ਸੱਚ ਆ। ਤੇ ਜਦੋਂ ਸਾਡੇ ਵਰਗਾ ਗੱਲ ਇਹ ਸਾਹਮਣੇ ਲੈ ਕੇ ਆਉਂਦਾ, ਲੋਕਾਂ ਦੇ ਯਾਰ ਤੇ ਐਵੇਂ ਮੂੰਹ ਚੱਕ ਕੇ ਮੀਡੀਆ ਦੇ ਵਿੱਚ ਆ ਜਾਂਦੇ ਨੇ ਵੀ ਭਾਈਚਾਰਕ ਸਾਂਝ ਸਾਡੀ ਜਿੰਦਾਬਾਦ ਆ। ਉਹ ਉਦੋਂ ਫਿਰ ਇੱਧਰੋਂ ਉੱਧਰੋਂ ਫੜ ਕੇ ਤੇ ਗੁਲਾਮੀ ਚ ਲੈਂਦੇ ਆ, ਕਿੱਥੇ ਸਾਡੀ ਭਾਈ ਹੈ ਨਾ। ਪਰ ਇਹਨਾਂ ਲੋਕਾਂ ਨੂੰ ਮੈਂ ਸਵਾਲ ਕਰਾਂਗਾ ਕਿ ਭਾਈ, ਜੇ ਭਾਈਚਾਰਕ ਸਾਂਝ ਇੰਨੀ ਮਜ਼ਬੂਤ ਆ ਤੇ ਪਿੰਡਾਂ ਦੇ ਵਿੱਚ ਵੱਖ-ਵੱਖ ਗੁਰਦੁਆਰੇ ਕਿੱਥੋਂ ਆ ਗਏ? ਵੱਖ-ਵੱਖ ਭਾਂਡੇ ਕਿੱਥੋਂ ਆ ਗਏ? ਹੁਣ ਤਾਂ ਅੰਮ੍ਰਿਤ ਦੇ ਬਾਟੇ ਵੀ ਸੁੱਖ ਨਾਲ ਇਹਨਾਂ ਨੇ ਵੱਖ-ਵੱਖ ਅਲੱਗ-ਅਲੱਗ ਕਰ ਦਿੱਤੇ ਆ। ਫਿਰ ਵੱਡਾ ਗੁਰੂ ਘਰ, ਛੋਟਾ ਗੁਰੂ ਘਰ ਕਿੱਥੋਂ ਆ ਗਿਆ? ਕਿਹਨਾਂ ਕੀਤੇ ਆ? ਗੁਰੂ ਸਾਹਿਬ ਨੇ ਤਾਂ ਕੀਤੇ ਨਹੀਂ। ਗੁਰੂ ਦਾ ਸਿਧਾਂਤ ਇੱਕ ਆ, ਨਿਸ਼ਾਨ ਇੱਕ ਆ, ਉਪਦੇਸ਼ ਇੱਕ ਆ, ਅਰਦਾਸ ਇੱਕ ਆ, ਪਰ ਫਿਰ ਵੀ ਇਹ ਗੁਰੂ ਘਰ ਛੋਟੇ ਵੱਡੇ ਕਿਉਂ? ਕਿਹਨਾਂ ਨੇ ਕੀਤਾ ਵਾ? ਇੱਥੋਂ ਪਤਾ ਲੱਗਦਾ ਮਾਨਸਿਕਤਾ ਤੁਹਾਡੀ ਕਿਸ ਲੈਵਲ ਤੱਕ ਹੈ। ਅੱਜ ਮੇਰੇ ਖਿਆਲ ਦੇ ਨਾਲ ਰਵਿਦਾਸੀਆ ਭਾਈਚਾਰੇ ਨੂੰ ਵੀ ਸਾਡੇ ਨਾਲੋਂ ਬੜੇ ਤਰੀਕੇ ਦੇ ਨਾਲ ਭਗਤ ਤੇ ਗੁਰੂ ਵਾਲੇ ਮਸਲੇ 'ਚ ਉਲਝਾ ਕੇ ਰੱਖ ਦਿੱਤਾ। ਸਾਡੇ ਲੋਕ ਤੇ ਸਮਝ ਨਹੀਂ ਪਾਉਂਦੇ, ਜੇ ਅਸੀਂ ਇਕੱਠੇ ਬੈਠਾਂਗੇ ਨਾ, ਉਹ ਭਗਤ ਵੀ ਸਾਡੇ ਆ, ਉਹ ਗੁਰੂ ਵੀ ਸਾਡੇ ਆ, ਉਹ ਸਾਰਾ ਕੁਝ ਸਾਡਾ ਹੈ, ਪਰ ਸਾਨੂੰ ਤਾਂ ਇਕੱਠਿਆਂ ਬਹਿਣ ਦੇਣਾ ਹੀ ਨਹੀਂ। ਸਾਡੇ ਕੋਲ ਆਣ ਕੇ ਸਾਡੇ ਕੰਨ ਭਰ ਦਿੰਦੇ ਆ, ਉਹਨਾਂ ਕੋਲ ਜਾ ਕੇ ਉਹਨਾਂ ਦੇ ਕੰਨ ਭਰ ਦਿੰਦੇ ਆ ਕਿ ਬਸ ਇਹ ਇਕੱਠੇ ਨਾ ਹੋ ਜਾਣ ਕਿਤੇ। ਪਰ ਇੱਕ ਗੱਲ ਆ, ਜੇਕਰ ਰਵਿਦਾਸੀਆ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਕਿਤੇ ਇਕੱਠਾ ਹੋ ਗਿਆ ਨਾ, ਇਹਨਾਂ ਲੋਕਾਂ ਦੀਆਂ ਤੇ ਰਾਤੋਂ ਰਾਤ ਨੀਂਦਾਂ ਉੱਡ ਜਾਣਗੀਆਂ ਮਿੱਤਰ ਪਿਆਰੇ। ਫਿਰ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਤੇ ਪੀਐਮ ਤੱਕ ਸਾਡੇ ਆਪਣੇ ਹੋਣਗੇ।
Thank you sir.